ਹਾਂਜੀ, ਜਿਹੜੀਆਂ ਆਪਣੀਆਂ ਮਿਕਸੀਆਂ ਨੇ ਅਕਸਰ ਹੀ ਇਹ ਖਰਾਬ ਹੋ ਜਾਂਦੀਆਂ ਨੇ, ਕਈ ਵਾਰ ਤਾਂ ਇਹ ਜਾਮ ਵੀ ਹੋ ਜਾਂਦੀਆਂ ਨੇ ਅਤੇ ਜਿਹੜੇ ਇਹਨਾਂ ਦੇ ਬਲੇਡ ਹੈਗੇ ਨੇ ਉਹ ਬਿਲਕੁਲ ਖਰਾਬ ਹੋ ਜਾਂਦੇ ਨੇ। ਕਈ ਵਾਰੀ ਆਪਾਂ ਹਾਰਡ ਚੀਜ਼ਾਂ ਨੇ ਜਿਹੜੀਆਂ ਉਹ ਇਹਨਾਂ 'ਚ ਕੁੱਟ ਦਿੰਦੇ ਹਾਂ, ਤਾਂ ਕਰਕੇ ਜਿਹੜੇ ਇਹਨਾਂ ਦੇ ਬਲੇਡ ਨੇ ਜਿਹੜੇ ਉਹ ਖਰਾਬ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਇਸਤੇਮਾਲ ਕਰਨ ਦੇ ਯੋਗ ਨਹੀਂ ਰਹਿੰਦੀਆਂ। ਆਪਾਂ ਇਹਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਨੇ ਜਿਹੜੇ ਬਲੇਡ ਤਿੱਖੇ ਕਰਨੇ ਦੱਸਾਂਗੇ ਅਤੇ ਨਾਲੇ ਜੇ ਇਹ ਜਾਮ ਹੋ ਜਾਂਦੀਆਂ ਨੇ ਤਾਂ ਉਹਨਾਂ ਨੂੰ ਵੀ ਸਹੀ ਕਰਨਾ ਦੱਸਦੇ ਹਾਂ। ਤੁਸੀਂ ਕੀ ਕਰਨਾ ਬਈ, ਇੱਕ ਨਮਕ ਦੀ ਕੌਲੀ ਹੈ ਜਿਹੜੀ ਉਹ ਲੈਣੀ ਹੈ। ਬਸ ਕੁਛ ਨਹੀਂ ਕਰਨਾ, ਜਮਾਂ ਸਿੰਪਲ ਈਜ਼ਲੀ ਤਰੀਕਾ ਹੈ। ਤੁਸੀਂ ਇੱਕ ਜਿਹੜਾ ਘਰੇਲੂ ਨਮਕ ਹੁੰਦਾ, ਆਪਾਂ ਆਮ ਹੀ ਦਾਲ ਸਬਜ਼ੀਆਂ ਦੇ ਵਿੱਚ ਪਾਉਂਦੇ ਹਾਂ, ਬਸ ਤੁਸੀਂ ਉਹ ਇੱਕ ਕੌਲੀ ਲੈ ਲਓ। ਇੱਕ ਕੌਲੀ ਲੈਣ ਤੋਂ ਬਾਅਦ ਤੁਸੀਂ ਇਹਨੂੰ ਇਹਦੇ 'ਚ ਮਿਕਸੀ ਦੇ ਝਾਰ 'ਚ ਪਾ ਲਓ। ਜਦੋਂ ਇਹ ਸਾਰੀ ਕੌਲੀ ਤੁਸੀਂ ਇਹਦੇ 'ਚ ਟਰਾਂਸਫਰ ਕਰ ਲਈ, ਉਸ ਤੋਂ ਬਾਅਦ ਤੁਸੀਂ ਇਹਨੂੰ ਦੋ ਤਿੰਨ ਮਿੰਟ ਹੈ ਜਿਹੜਾ ਲਗਾਤਾਰ ਇਹਦੇ 'ਤੇ ਗੇੜੇ ਦਬਾਓ। ਤੁਹਾਡੇ ਜਿਹੜੇ ਮਿਕਸੀ ਦੇ ਬਲੇਡ ਨੇ ਤੁਸੀਂ ਦੇਖੋਗੇ ਉਹ ਵਧੀਆ ਕੰਮ ਕਰਨ ਲੱਗ ਜਾਣਗੇ। ਅਤੇ ਜੇ ਤੁਹਾਡੀ ਮਿਕਸੀ ਕਈ ਵਾਰ ਜਾਮ ਹੋਈ ਹੁੰਦੀ ਹੈ, ਉਹ ਵੀ ਬਹੁਤ ਹੀ ਆਸਾਨ ਤਰੀਕੇ ਨਾਲ ਹੈ ਜਿਹੜੀ ਉਹ ਠੀਕ ਹੋ ਜੂਗੀ ਅਤੇ ਇਹ ਜਮਾਂ ਸਹੀ ਕੰਮ ਕਰਨ ਲੱਗ ਜੂਗੀ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਦੋ ਚਾਰ ਗੇੜੇ ਲਵਾਤੇ ਇਹਦੇ। ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਵੀ ਜਿਹੜੀ ਤੁਹਾਡੀ ਮਿਕਸੀ ਉਹ ਚੰਗੀ ਤਰ੍ਹਾਂ ਸਾਫ਼ ਹੋ ਗਈ। ਇਸ ਤੋਂ ਬਾਅਦ ਜਿਹੜਾ ਇਹਦਾ ਨਮਕ ਹੈ ਤੁਸੀਂ ਉਹ ਕੱਢ ਦਿਓ ਚੰਗੀ ਤਰ੍ਹਾਂ ਨਾਲ। ਕੱਢ ਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਵੀ ਇਸਤੇਮਾਲ ਕਰ ਸਕਦੇ ਹੋ। ਜੇ ਕੋਈ ਮਿੱਠੀ ਚੀਜ਼ ਬਣਾਉਣੀ ਹੈ ਤਾਂ ਤੁਸੀਂ ਇਹਨੂੰ ਧੋ ਕੇ ਇਸਤੇਮਾਲ ਕਰੋ। ਦੇਖੋ ਕਿੰਨਾ ਸਾਫ਼ ਹੋ ਗਿਆ ਅਤੇ ਜਿਹੜੇ ਬਲੇਡ ਨੇ ਉਹ ਵੀ ਪੂਰੇ ਤਿੱਖੇ ਹੋ ਗਏ ਨੇ। ਜੇ ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਕਰ।